ਆ ਹੈ ਵੀਰਿਓ ਸਾਡੇ ਪੰਜਾਬ ਦੀ ਸੇਰਨੀ ਦੀ ਦੁਹਾੜ। ਔਰ ਇਸ ਦੀ ਮਾਂ ਵੀ ਕਿਸਾਨੀ ਅੰਦੋਲਨ ਵਿੱਚ ਲੰਗਰ ਦੀ ਸੇਵਾ ਕਰਨ ਆਈ ਸੀ। ਔਰ ਇਸ ਕੰਗਨਾ ਨੇ ਵੀਰਿਓ ਇੰਨੀ ਗੰਦੀ ਸ਼ਬਦਾਵਲੀ ਵਰਤੀ ਵੀ ਇਹ ਟੱਕੇ ਟੱਕੇ ਤੇ ਆਂਦੀਆਂ ਔਰਤਾਂ ਨੇ ਸਾਡੀਆਂ ਮਾਤਾਵਾਂ ਬਾਰੇ। ਔਰ ਇਸ ਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਹੀ ਔਰਤਾਂ, ਇਹਨਾਂ ਹੀ ਬਜ਼ੁਰਗ ਔਰਤਾਂ ਦੀ ਕਿਸੇ ਦਿਨ ਇੱਕ ਧੀ ਜਿਹੜੀ ਦੇਸ਼ ਦੀ ਸੇਵਾ ਕਰਦੀ ਪਈ ਹੈ ਫੌਜ ਵਿੱਚ, ਔਰ ਉਹਦੇ ਕੋਲੋਂ ਮੈਂ ਇੱਕ ਥੱਪੜ ਖਾ ਕੇ ਔਰ ਮੈਨੂੰ ਇਸ ਦਾ ਜਵਾਬ ਮਿਲੇਗਾ। ਔਰ ਐਸਾ ਥੱਪੜ ਜੜਿਆ ਹੈ ਵੀਰਿਓ ਇਹਦੇ ਚਿਹਰੇ ਤੇ, ਆ ਦੇਖ ਲਓ, ਇਹ ਪੂਰੀ ਆਕੜ ਲਾਤੀ ਹੈ। ਔਰ ਵੇਖੋ ਕਿੱਦਾਂ ਇਹ ਬਿਲਕੁਲ ਸ਼ਰਮਿੰਦਗੀ ਵਾਲਾ ਮੂੰਹ ਹੋਇਆ ਪਿਆ ਹੈ। ਨਾਲ ਖੜਨਾ ਪੈਣਾ ਹੈ ਹੁਣ। ਹੁਣ ਇਹਨੂੰ ਉਹਨਾਂ ਡਿਸਮਿਸ ਕਰਨਾ, ਸਸਪੈਂਡ ਕਰਨਾ, ਸਾਰੇ ਪੰਜਾਬ ਨੂੰ ਨਾਲ ਆਪਣੀ ਇਸ ਭੈਣ ਦੇ ਨਾਲ ਖੜਨਾ ਪੈਣਾ, ਆਪਣੀ ਸ਼ੇਰਨੀ, ਪੰਜਾਬ ਦੀ ਇਸ ਸ਼ੇਰਨੀ ਦਾ ਸਾਥ ਦੇਣਾ ਪੈਣਾ ਹੈ। ਮੈਂ ਤੇ ਵੀਰੇ ਇੱਥੋਂ ਤੱਕ ਵੀ ਕਹਾਂਗਾ ਕਿ ਜੇਕਰ ਵਾਕਿਆ ਕੁਝ ਵੀ ਨਾ ਹੋਇਆ ਤੇ ਅੰਮ੍ਰਿਤਸਰ ਵਿਖੇ ਸਾਡਾ ਹਸਪੀਟਲ ਬਣ ਰਿਹਾ ਹੈ, ਆਪਾਂ ਉੱਥੇ ਸੁਪਰਵਾਈਜ਼ਰ ਦੀ ਜੌਬ ਜਿਹੜੀ ਹੈ ਉਹ ਇਸ ਭੈਣ ਨੂੰ ਦੇ ਕੇ ਨਵਾਜ਼ਾਂਗੇ।